ਓ ਯਾਰ, ਇੱਕ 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 ਮਿੰਟ ਲੱਗਣਾ, ਇੱਕ ਇੱਕ ਮਿੰਟ ਲੱਗਣਾ, ਇੱਕ ਇੱਕ ਮਿੰਟ।
ਲੋਕਾਂ ਦਾ ਕੀ ਕਹਿਣਾ ਹੈ ਇਸ ਬਾਰੇ, ਆਓ ਜਾਣਦੇ ਹਾਂ ਜੀ।
ਕਿਉਂ ਜਾਮ ਹੋਇਆ ਜੀ ਇਹ?
ਇਹ ਜੀ ਹੁਣ ਇਹਨਾਂ ਨੂੰ ਪਤਾ ਹੋਣਾ ਪੰਪ ਵਾਲਿਆਂ ਨੂੰ।
ਭਾਈ, ਆਏ ਜੇ ਕਿਉਂ?
ਇਹ ਜਿਹੜਾ ਮੋਦੀ ਸਾਹਿਬ ਉਹਨਾਂ ਨੇ ਜੋ ਵੀ ਕੀਤਾ ਡਰਾਈਵਰਾਂ ਦੇ ਅਗੇਂਸਟ, ਉਹਦੇ ਕਰਕੇ ਸਾਰਾ ਕੁਝ ਹੋਇਆ ਤੇ ਉਹਦੇ ਕਰਕੇ ਸਫਰ ਹੋਣ ਦੇ ਸਾਰੇ ਸਕੂਲਸ ਵਾਲੇ। ਬੱਸਾਂ ਕਿੱਥੋਂ ਚੱਲਣੀਆਂ? ਟਰਾਂਸਪੋਰਟ ਜ਼ੀਰੋ ਹੋ ਜਾਣੀ ਆ ਆਪਣੀ। ਬੱਸਿਸ ਦੇ ਉਹ ਪ੍ਰੋਬਲਮ ਹੈ। ਹੁਣ ਜਿਵੇਂ ਮਾਰਨਿੰਗ ਦਾ ਕੱਲ ਸਾਡੇ ਸਕੂਲ ਓਪਨ ਹੋ ਰਹੇ ਆ, ਆ ਬੱਸਿਸ ਦੇਖ ਲਓ, ਹਜੇ ਤੱਕ ਬਾਹਰ ਜਾਮ ਲੱਗਾ ਆ ਪ੍ਰੋਪਰ ਤੇ ਤੇਲ ਪੈ ਨਹੀਂ ਰਿਹਾ ਸਾਡੇ। ਹੁਣ ਇਹ ਵੀ ਕੀ ਕਰਨ, ਰਸ਼ ਇੱਕੋ ਦਮ ਹੀ ਪੈ ਗਿਆ ਬਹੁਤ ਜ਼ਿਆਦਾ। ਜੋ ਵੀ ਕ- ਫੈਸਲੇ ਲੈਣੇ ਹੁੰਦੇ ਆ, ਪਹਿਲਾਂ ਸੋਚਿਆ ਕਰੋ, ਫਿਰ ਇੰਪਲੀਮੈਂਟ ਕਰਿਆ ਕਰੋ।
ਕੁਛ ਨਹੀਂ ਭਾਈ, ਸਾਰਾ ਮੋਦੀ ਸਾਹਿਬ ਹੀ ਨਹੀਂ ਕਰ ਰਹੇ ਨੇ ਜਿਹੜੀ ਹੜਤਾਲ ਨਾਲ ਹੜਤਾਲਾਂ ਵੀ ਚੱਲਣ ਦੀਆਂ ਜੇ, ਉਹਦੇ ਕਰਕੇ ਸਾਰਾ ਰਸ਼ ਪਿਆ ਏ।
ਠੀਕ ਹੈ ਜੀ। ਮਤਲਬ ਤੇਲ ਹੈਗਾ ਆਪਣੇ ਕੋਲ ਪੰਪ ਤੇ?
ਹਾਂਜੀ, ਹੈਗਾ ਹੈਗਾ ਭਾਈ।
ਕਿਉਂ ਪਿਆ ਜੀ ਪੰਪਾਂ ਤੇ ਜੀ?
ਇਹ ਡਰਾਈਵਰਾਂ ਦੀ ਹੜਤਾਲ ਚੱਲਣ ਦੀ ਹੈ ਜੀ। ਜਿਹੜੇ ਡਰਾਈਵਰਾਂ ਨੇ ਮੋਦੀ ਨੇ ਜਿਹੜੇ ਕਾਨੂੰਨ ਕੱਢੇ ਨੇ, ਜਿਹੜੇ ਮੁ- ਕਾਨੂੰਨ ਦੇ ਬਰਖਲਾਫ ਉਹਨਾਂ ਨੇ ਸਟ੍ਰਾਈਕ ਕੀਤੀ ਹੈ ਸਾਰੇ ਟਰੱਕਾਂ ਟਰੱਕਾਂ ਵਾਲਿਆਂ ਨੇ, ਉਹਦੇ ਕਰਕੇ ਲੋਕਾਂ ਨੂੰ ਕੁਝ ਇਹ ਹੋ ਗਿਆ ਕਿ ਅਰੇ ਪੰਪਾਂ ਤੋਂ ਡੀਜ਼ਲ ਮਿਲਣਾ ਕਿ ਨਹੀਂ ਮਿਲਣਾ, ਜਿਹਦੇ ਕਰਕੇ ਸਾਰਾ ਰਸ਼ ਪੈ ਗਿਆ। ਵੈਸੇ ਇਹੋ ਜਿਹੀ ਗੱਲ ਕੋਈ ਨਹੀਂ ਆ, ਕੰਪਨੀਆਂ ਵੱਲੋਂ ਕੋਈ ਨਾ ਨਹੀਂ ਤੇਲ ਦੀ, ਸਿਰਫ ਡਰਾਈਵਰਾਂ ਨੂੰ ਚੱਕਰ ਦੇ ਕਰਕੇ, ਰਸ਼ ਕਰਕੇ ਲੋਕੀ ਬੁਖਲਾ ਗਏ ਨੇ। ਇਹ ਗੱਲ ਆ, ਬਾਕੀ ਤੇਲ ਦੀ ਕੋਈ ਨਾ ਨਹੀਂ ਕਿਸੇ ਨੂੰ ਵੀ। ਤੇਲ ਤੇ ਆਮ ਜਿੰਨਾ ਵੀ ਚੱਲਦਾ ਉਹਦਾ ਚੱਲਦਾ ਹੀ ਰਹਿਣਾ ਤੇਲ।
ਕੀ ਮਤਲਬ ਪਹਿਲਾਂ ਪਤਾ ਹੀ ਤੇਲ ਬੰਦ ਹੋਣਾ, ਪਹਿਲਾਂ ਪੰਪ ਤੇ ਤੇਲ ਰਸ਼ ਪਿਆ ਸੀ ਕਿਤੇ, ਪਤਾ ਹੀ?
ਸਾਨੂੰ ਤਾਂ ਅੱਜ ਹੀ ਪਤਾ ਲੱਗਾ ਵੀ ਤੇਲ ਬੰਦ ਹੋਣ ਡਿਆ।
ਵੀ ਤੇਲ ਨਹੀਂ ਬੰਦ ਹੋ ਰਿਹਾ, ਹੜਤਾਲ ਚੱਲਦੀ ਪਈ।
ਹਾਂਜੀ ਹਾਂਜੀ।